ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨ ਮਾਇਆ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨ ਮਾਇਆ। ਭਾਹ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਪੌੜੀ। ਜਾਂ ਪ੍ਰਭ ਭਏ ਦਇਆਲ, ਨਾ ਵਿਆਪੈ ਮਾਇਆ। ਕੋਟ ਅਘਾਂ ਗਏ ਨਾਸ, ਹਰ ਇਕ ਧਿਆਇਆ। ਨਿਰਮਲ ਭਏ ਸ਼ਰੀਰਾ, ਜਨ ਧੂਰੀ ਨਹਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨੈ, ਦਇਆਲ ਪੁਰਖ ਭਗਵਾਨੈ, ਨਾਨਕ ਲਿਪਤ ਨਾ ਮਾਇਆ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਮੁਖਵਾਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਜੈਤਸਰੀ ਕੀ ਵਾਰ ਦੇ ਅੰਦਰ ਪਾਵਨ ਅੰਗ ਸੱਤ ਸੌ ਨੌ ਅਤੇ ਦਸ ਉੱਤੇ ਸੁਭਾਇਮਾਨ ਹੈ।
ਦੇ ਅੰਦਰ ਮਾਨ
ਸਤਿਗੁਰੂ ਪਾਤਸ਼ਾਹ ਕਹਿੰਦੇ, ਹੇ ਭਾਈ, ਉਹ ਦਇਆ ਦੇ ਘਰ ਸਰਬੱਤਰ ਵਿੱਚ ਰਮੇ ਹੋਏ ਉਸ ਪਰਿਪੂਰਨ ਪਰਮੇਸ਼ਰ ਦੀ ਸਿਫਤ ਸਲਾਹ ਜਿਹੜੀ ਹੈ, ਉਸ ਨੂੰ ਕਿਤਾ ਕੀਤਿਆਂ ਜੀਵਨ ਦੇ ਸਾਰੇ ਦੁੱਖ ਨਾਸ਼ ਹੋ ਜਾਂਦੇ ਨੇ।
ਭਾਈ ਦੇ ਘਰ ਹੋਏ ਜਿਹੜੀ ਹੈ ਕੀਤਿਆਂ ਹੋ ਜਾਂਦੇ,
ਕਿਉਂਕਿ ਜਦੋਂ ਮਨੁੱਖ ਨਾਮ ਜਪਦਾ ਏ, ਮਾਲਕ ਦਇਆ ਕਰਦਾ ਏ, ਮਿਹਰ ਕਰਦਾ ਏ, ਜਿਸ ਸਦਕਾ ਦੁੱਖਾਂ ਦਾ ਨਾਸ਼ ਹੋ ਜਾਂਦਾ ਏ।
ਜਪਦਾ ਏ, ਕਰਦਾ ਏ, ਕਰਦਾ ਏ,
ਤੇ ਨਾਲ ਸਤਿਗੁਰ ਕਹਿੰਦੇ ਮਨੁੱਖ ਮਾਇਆ ਦੇ ਜੰਜਾਲ ਤੋਂ, ਮਾਇਆ ਦੀ ਫਾਂਸੀ ਤੋਂ ਬਚ ਜਾਂਦਾ ਏ ਤੇ ਨਾਮ ਜਪਦਿਆਂ ਹੋਇਆਂ ਆਪਣੇ ਜੀਵਨ ਨੂੰ ਸਵਾਰ ਲੈਂਦਾ ਏ।
ਜਾਂਦਾ ਏ, ਪੰਜਾਬ ਜਾਂਦਾ ਏ, ਹੋਇਆਂ ਲੈਂਦਾ ਏ।
ਸਤਿਗੁਰ ਕਿਰਪਾ ਕਰਨ ਇਹ ਨਾਮ ਅਸੀਂ ਵੀ ਜਪ ਸਕੀਏ, ਬੰਦਗੀ ਕਰ ਸਕੀਏ, ਤਾਂ ਕਿ ਅਸਾਂ ਵੀ ਆਪਣੇ ਜੀਵਨ ਦੇ ਦੁੱਖਾਂ ਦਾ ਨਾਸ਼ ਕਰਕੇ ਜੀਵਨ ਨੂੰ ਸਵਾਰ ਲਈਏ।
ਕਿਰਪਾ ਕਰਨ ਇਹ ਨਾਮ ਸਕੀਏ, ਕਰ ਸਕੀਏ, ਕਰਕੇ ਵਾਰ ਲਈਏ।
ਕਿਉਂਕਿ ਜਿਉਂ-ਜਿਉਂ ਰੱਬ ਚੇਤਾ ਆਉਂਦਾ ਏ, ਤਿਉਂ-ਤਿਉਂ ਹੀ ਜੀਵਨ ਵਿੱਚ ਆਨੰਦ ਬਣਦਾ ਏ।
ਆਉਂਦਾ ਬਣਦਾ
ਤਾਂ ਹੀ ਸਤਿਗੁਰੂ ਕਹਿੰਦੇ, ਚੀਤ ਆਵੇ ਤਾਂ ਮਹਾ ਆਨੰਦ, ਚੀਤ ਆਵੇ ਤਾਂ ਸਭ ਦੁੱਖ ਭੰਜ।
ਆਨੰਦ, ਆਵੇ ਤਾਂ ਭੰਜ।
ਜਦੋਂ ਰੱਬ ਯਾਦ ਆਵੇ, ਸਾਰੇ ਦੁੱਖ ਨਾਸ਼ ਹੋ ਜਾਂਦੇ ਨੇ, ਸੁੱਖ ਮਿਲਦੇ ਨੇ।
ਆਵੇ ਮਿਲਦੇ
ਸਤਿਗੁਰੂ ਕਿਰਪਾ ਕਰਨ ਇਹ ਅਵਸਥਾ ਸਾਡੀ ਵੀ ਬਣੇ।
ਵੀ ਬਣ
ਸਤਿਗੁਰੂ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ, ਸਭਨਾਂ ਦਾ ਆਵਿਆ ਗਾਵਿਆ ਸਤਿਗੁਰੂ ਆਪਣੇ ਦਰ ਤੇ ਪ੍ਰਵਾਨ ਕਰ ਲੈਣ ਜੀ।
ਆਵੇ ਆਵੇ।
ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।